ਹੁਣ ਪਰਸੋਂ ਚੌਥੇ ਦਾ ਬਿਆਨ ਆਇਆਗਾ ਧੀਰੇਂਦਰ ਸ਼ਾਸਤਰੀ ਦਾ ਕਿ ਹਿੰਦੂ ਰਾਸ਼ਟਰ ਅਸੀਂ ਬਣਾਵਾਂਗੇ, ਜੇ ਕਿਸੇ ਨੂੰ ਦਿੱਕਤ ਹੈ ਤਾਂ ਉਹ ਅਸੀਂ ਉਹਨੂੰ ਕਰਜ਼ਾ ਲੈ ਕੇ ਰੁਪਈਏ ਦੇ ਦਿਆਂਗੇ, ਲਾਹੌਰ ਦੀ ਟਿਕਟ ਕਟਾ ਲੇ। ਭਾਨੇ ਦਾ ਬਿਆਨ ਆਉਂਦਾ ਵੀ ਜੇ ਧੀਰੇਂਦਰ ਸ਼ਾਸਤਰੀ ਹਿੰਦੂ ਰਾਸ਼ਟਰ ਦੀ ਗੱਲ ਕਰੂਗਾ ਤਾਂ ਅਸੀਂ ਖਾਲਿਸਤਾਨ ਦੀ ਗੱਲ ਕਰਾਂਗੇ।
ਕੀ ਮਾੜੀ ਕੀ ਹੈ?
ਮਾੜੀ ਕੋਈ ਗੱਲ ਨਹੀਂ, ਮੈਂ ਇਸ ਚੀਜ਼ ਦੇ ਹੱਕ 'ਚ ਆ ਵੀ ਜੇ ਕੋਈ ਹਿੰਦੂ ਰਾਸ਼ਟਰ ਲਿਆਉਣ ਦੀ ਗੱਲ ਕਰਦਾ, ਖਾਲਿਸਤਾਨ ਦੀ ਗੱਲ ਰੱਖ ਲਿਆ ਆਪਦੀ, ਅਸੀਂ ਸਹਿਮਤ ਹੋਈਏ ਨਾ ਹੋਈਏ ਉਹ ਬਾਅਦ ਦਾ ਮਸਲਾ ਹੈ। ਪਰ ਗੱਲ ਇਹ ਹੈ ਵੀ ਜਦੋਂ ਸਾਰੇ ਬੰਦਿਆਂ ਦਾ, ਈਵਨ ਕਿ ਯੂਨੀਵਰਸਿਟੀ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ, ਹੋਰ ਜਿੰਨੇ ਤਰ੍ਹਾਂ ਦੇ ਸਮਾਜਿਕ ਕਾਰਕੁਨ ਨੇਗੇ, ਉਹਨਾਂ ਦਾ ਇਹ ਜ਼ੋਰ ਲੱਗਿਆ ਹੋਇਆਗਾ ਕਿ ਜਿਹੜਾ ਇਹ ਭਗਵਾਂਕਰਨ ਕਰਨ ਜਾ ਰਹੇ ਨੇ, ਇਹ ਫਾਸ਼ੀਵਾਦ ਆ ਜਿਹੜਾ ਭਗਵੇਂ ਕਰਨ ਦਾ, ਇਹਨੂੰ ਇਹ ਕਿਵੇਂ ਸਿਰ ਤੇ ਚੜਦਾ ਆ ਰਿਹਾ ਹੈਗਾ, ਕਿਵੇਂ ਸਾਡੀਆਂ ਜ਼ਮੀਨਾਂ ਜਾਇਦਾਦਾਂ ਰੋਕ ਰਿਹਾ ਹੈਗਾ, ਕਿਵੇਂ ਮਜ਼ਦੂਰਾਂ ਨੂੰ ਇਹ ਛਿੱਕੇ ਟੰਗ ਰਿਹਾ।
ਅੱਜ ਲੇਬਰ ਕੋਡ ਵੀ ਲਾਗੂ ਕਰਤੇ।
ਬਿਲਕੁਲ, ਲੇਬਰ ਕੋਡ ਲਾਗੂ ਕਰਤੇ। ਤਾਂ ਕਿਵੇਂ ਇਸ ਚੀਜ਼ ਨੂੰ ਰੋਕਣਾ ਹੈ? ਇਹ ਰੋਕਣ ਦੀ ਬਜਾਏ, ਉਹਨੂੰ ਭੰਡਣ ਦੀ ਬਜਾਏ, ਮਤਲਬ ਆਪਦਾ ਇੱਕ ਅੱਗੇ ਫਰੰਟ ਅੱਗੇ ਰੱਖਤਾ ਕਿ ਅਸੀਂ ਆਹ ਕਰਾਂਗੇ। ਇਹਦਾ ਕੋਈ ਨਿਚੋੜ ਥੋੜੀ ਨਾ ਹੋਇਆ। ਜੇ ਤੁਸੀਂ ਉਹਨੂੰ, ਕੋਈ ਬੰਦਾ ਆਪਣੇ ਤੇ ਚੜ੍ਹ ਕੇ ਆਉਂਦਾ, ਆਪਾਂ ਉਹਨੂੰ ਰੋਕਦੇ ਆ, ਇਹ ਤਾਂ ਨਹੀਂ ਹੈਗਾ ਕਿ ਅਸੀਂ ਬਰਾਬਰ ਹੀ ਕਰ ਦਿਆਂਗੇ। ਇਹਦਾ ਹੱਲ ਨਹੀਂ ਹੈਗਾ। ਹੱਲ ਇਹ ਹੈ ਕਿ ਉਸ ਚੀਜ਼ ਨੂੰ ਜਿਹੜਾ ਸਾਡੇ ਵਿੱਚ ਪਾਟਕ ਪਾ ਰਿਹਾ।
ਉਹ ਵੀ ਗਲਤ ਮੰਗ ਕਰ ਰਹੇ ਆ ਤੇ ਇਹ ਵੀ ਗਲਤ ਮੰਗ ਕਰ ਰਹੇ।
ਬਿਲਕੁਲ, ਦੋਨੇ ਗਲਤ ਮੰਗਾਂ ਨੇ। ਸਾਨੂੰ ਪੰਜਾਬੀ, ਪੰਜਾਬੀਅਤ ਹੋਣ ਦਾ ਮਾਣ ਹੋਣਾ ਚਾਹੀਦਾ। ਉਹ ਅਸੀਂ ਮਾਣ ਕਰਦੇ ਵੀ ਆ ਤੇ ਹੈਗਾ ਵੀ ਆ ਤੇ ਰਹੂਗਾ।